ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਸਤਿੰਦਰ ਸਿੰਘ ਜੀ, ਪਿੰਡ ਦੇ ਵਿੱਚ ਬਿਜਲੀ ਘਰ ਦੇ ਵਿੱਚ ਚੋਰੀ ਹੋਈ ਹੈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਜੇ ਇਸ ਤਰ੍ਹਾਂ ਪਤਾ ਲੱਗਾ ਜੀ, ਸਵੇਰੇ ਮੁਲਾਜ਼ਮ ਆਏ, ਬਿਜਲੀ ਮੁਲਾਜ਼ਮ ਆਏ, ਆਪਦਾ ਉਹਨਾਂ ਨੇ ਫੀਡਰ ਫਾਲਟੀ ਸੀਗੇ। ਉਹਨਾਂ ਦੇ ਫੀਡਰ ਫਾਲਟੀ ਹੋਣ ਦੇ ਕਾਰਨ ਉਹ ਅੱਜ ਐਤਵਾਰ ਦਾ ਦਿਨ ਸੀਗਾ ਅਤੇ ਅੱਜ ਛੁੱਟੀ ਵਾਲਾ ਦਿਨ ਸੀਗਾ। ਉਹਨਾਂ ਨੇ ਜੋ ਆਪਣਾ ਆਪ ਮੇਨ ਲੋਕ ਖੋਲ੍ਹਿਆ, ਦਰਵਾਜ਼ਾ ਖੋਲ੍ਹਿਆ, ਪਰ ਉਹਨਾਂ ਨੇ ਅੰਦਰ ਆ ਕੇ ਦੇਖਿਆ ਵੀ ਸਾਰੇ ਦਰਵਾਜ਼ੇ ਦੇ ਗੇਟ ਦੇ ਲੋਕ ਟੁੱਟੇ ਸੀਗੇ। ਉਹਨਾਂ ਨੇ ਆ ਕੇ ਦੇਖਿਆ ਅਤੇ ਉਹ ਪਰੇਸ਼ਾਨ ਹੋ ਗਏ। ਉਹਨਾਂ ਨੇ ਇਸੇ ਕਰਕੇ ਪਿੱਛੇ ਮੁੜ ਗਏ ਉਹ, ਅਤੇ ਸਾਨੂੰ ਪੰਚਾਇਤ ਨੂੰ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਪਤਵੰਤੇ ਸੱਜਣਾਂ ਨੂੰ ਉਹਨਾਂ ਨੇ ਦੱਸਿਆ ਜੀ ਆ ਕੇ ਵੀ ਇਸ ਕਰਕੇ ਵੀ ਆਪਣੇ ਵੀ ਬਿਜਲੀ ਘਰ ਵਿੱਚ ਚੋਰੀ ਹੋ ਗਈ ਆ। ਅਸੀਂ ਮੌਕੇ 'ਤੇ ਆਏ ਹਾਂ, ਅਸੀਂ ਦੇਖਿਆ ਇੱਥੇ ਨਾਲ ਉਹਨਾਂ ਦੇ ਬਿਜਲੀ ਮੁਲਾਜ਼ਮਾਂ ਦੇ, ਉਹਨਾਂ ਨੇ ਸਾਨੂੰ ਆ ਕੇ, ਅਸੀਂ ਹੁਣ ਪੁਲਿਸ ਰਿਪੋਰਟ ਕਰਾ ਆਏ ਹਾਂ।
ਤੇ ਕੀ ਕੀ ਸਮਾਨ ਚੋਰੀ ਹੋਇਆ, ਕੁਝ ਪਤਾ ਲੱਗਿਆ?
ਉਹਦੇ 'ਚ ਦੋ ਇਨਵਰਟਰ ਲੈ ਕੇ ਚੱਕ ਕੇ ਜੀ, ਬੈਟਰੀ ਲੈ ਗਏ, ਇੱਕ ਗੈਸ ਸਿਲੰਡਰ ਲੈ ਗਏ ਜੀ, ਜਈਆਂ ਦਾ ਸਮਾਨ, ਹੋਰ ਕਈ ਸਮਾਨ ਸੀ, ਇੱਕ ਕਾਪਰ ਦਾ ਸਮਾਨ ਸੀਗਾ ਜੀ।
ਤੇ ਬਾਰੀ ਵਗੈਰਾ ਵੀ ਤੋੜੀਆਂ ਗਈਆਂ, ਤਾਲੇ ਵੀ ਟੁੱਟੇ ਹੈ?
ਹਾਂ ਜੀ, ਲੱਕ ਬਾਰੀਆਂ ਵੀ ਟੁੱਟੀਆਂ ਜੀ, ਸਰੀਏ ਪੱਟ ਕੇ ਬਾਰੀਆਂ ਦੇ ਵਿੱਚੋਂ, ਉਹਦੇ ਵਿੱਚੋਂ ਬੈਂਟਰਾ ਪਿਆ ਸੀ, ਉੱਧਰੋਂ ਬੈਂਟਰਾ ਵੀ ਕੱਢਿਆ। ਇੱਕ ਕੰਪਿਊਟਰ ਦਾ ਪ੍ਰਿੰਟਡ ਉਹ ਵੀ ਲੈ ਗਏ ਜੀ। ਉਸ ਕਰਕੇ
ਤੇ ਤਾਰਾਂ ਵਗੈਰਾ ਵੀ ਕੰਧ ਦੇ ਉੱਪਰ ਜਿਹੜੀ ਕੱਟੀਆਂ ਗਈਆਂ, ਕਿਸ ਤਰ੍ਹਾਂ ਬਾਹਰ ਕਿਸ ਤਰ੍ਹਾਂ ਨਿਕਲੇ, ਕੁਝ ਲੱਗਿਆ ਪਤਾ?
ਇਹ ਜੀ ਇਉਂ ਗੱਲ ਜੀ, ਅੰਦਰਲੇ ਪਾਸਿਓਂ ਇਹਨਾਂ ਨੇ ਬਾਹਰਲੇ ਪਾਸੇ ਇੱਕ ਸਾਡੀ ਚਾਰ ਦੀਵਾਰੀ ਕੀਤੀ ਸੀਗੀ, ਤਾਰਾਂ ਦੀ ਵੀ ਕੀਤੀ ਸੀ ਚਾਰ ਦੀਵਾਰੀ। ਉਹਨਾਂ ਦੀ ਤਾਰਾਂ ਕੱਟ ਕੇ ਪਿਛਲੇ ਪਾਸੇ ਪੌੜੀ ਲਾਈ ਉਹਨਾਂ ਨੇ, ਪੌੜੀ ਦੇ ਨਾਲ ਉਹਦਾ ਸਾਰਾ ਸਮਾਨ ਉੱਧਰਲੇ ਪਾਸੇ ਉਤਾਰਿਆ। ਇਹ ਤਕਰੀਬਨ 5-4 ਬੰਦਿਆਂ ਦਾ ਕੰਮ ਹੈ ਜੀ, ਇੱਕ ਇਕੱਲੇ ਦੋ ਬੰਦਿਆਂ ਦਾ ਕੰਮ ਨਹੀਂ, 4-5 ਬੰਦਿਆਂ ਦਾ ਕੰਮ ਹੋ ਸਕਦਾ।
ਪਹਿਲਾਂ ਵੀ ਘਟਨਾ ਹੋ ਚੁੱਕੀ ਹੈ ਇੱਥੇ?
ਇਹ ਤੇ ਦੋ ਵਾਰੀ ਪਹਿਲਾਂ ਹੋ ਚੁੱਕੀ ਜੀ, ਦੋ ਵਾਰੀ ਚੋਰੀ ਪਹਿਲਾਂ ਵੀ ਹੋ ਚੁੱਕੀ ਜੀ ਇੱਥੇ, ਪਰ ਹਜੇ ਤਾਈਂ ਸਾਨੂੰ ਕੋਈ ਵੀ ਉਹਦੀ ਇਨਸਾਫ ਨਹੀਂ ਮਿਲਿਆ ਅਤੇ ਨਾ ਹੀ ਉਹਨਾਂ ਦੀ ਛਾਣਬੀਣ ਹੋਈ ਚੱਜ ਨਾਲ ਜੀ। ਅਸੀਂ
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਵੱਧ ਤੋਂ ਵੱਧ ਇਹਨਾਂ ਦਾ ਡੂੰਘਾਈ ਤੱਕ ਜਾਣ ਦੀ ਕੋਸ਼ਿਸ਼ ਕਰਨ ਵੀ ਇਹ ਸਾਡੀ ਚੋਰੀ ਨਿਕਲ ਜਾਵੇ।
ਕਿਸੇ ਤੇ ਸ਼ੱਕ ਹੈਗਾ, ਕੋਈ ਪਿੰਡ ਚੋਂ ਹੀ ਬੰਦੇ ਆ ਜਾਂ ਬਾਹਰੋਂ ਆ?
ਨਹੀਂ, ਸਾਨੂੰ ਜੀ ਹਜੇ ਕਿਸੇ 'ਤੇ ਸ਼ੱਕ ਨਹੀਂ ਗਾ। ਜੇ ਅਸੀਂ ਕਹਿ ਦਈਏ ਵੀ ਸਾਡੇ ਪਿੰਡ ਜਾਂ ਹੋਰ ਕੋਈ ਆ, ਸਾਡੇ ਪਿੰਡ ਕੋਈ ਨਸ਼ੇ ਪੱਤੇ ਵਾਲੇ ਵੀ ਹੈ ਨਹੀਂ ਬੰਦੇ, ਪਰ ਹੁਣ ਉਹ ਕਹਿ ਵੀ ਨਹੀਂ ਸਕਦੇ ਕਿਸੇ ਨੂੰ ਕੁਛ ਜੀ, ਜਿੰਨਾ ਕਿ ਦੇਖਿਆ ਨਹੀਂ ਜੀ ਓਨਾ ਚਿਰ ਕੁਛ ਕਹਿ ਨਹੀਂ ਸਕਦੇ ਜੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਕਮਲਜੀਤ ਸਿੰਘ ਜੀ।
ਕਮਲਜੀਤ ਸਿੰਘ ਜੀ, ਤੁਸੀਂ ਬਿਜਲੀ ਘਰ ਦੇ ਵਿੱਚ ਇੱਕ ਚੋਰੀ ਹੋਈ ਹੈ, ਦੋ ਜਾਣਕਾਰੀ ਇਹਦੇ ਬਾਰੇ।
ਸਰ, ਇੱਥੇ ਅੱਜ ਸ਼ਨੀਵਾਰ ਜਾਣੀ ਰਾਤ ਨੂੰ ਇੱਥੇ ਕੋਈ ਮਤਲਬ ਚੋਰ ਆਏ, ਬਾਹਰੋਂ ਜਿੰਦਾ ਉੱਦਾਂ ਹੀ ਲੱਗਾ ਹੋਇਆ ਸੀਗਾ। ਸਾਡੇ ਜਦੋਂ ਇੱਥੇ ਮੁਲਾਜ਼ਮ ਆਏ, ਜਿੰਦਾ ਖੋਲ੍ਹ ਕੇ ਉਹਨਾਂ ਨੇ ਫੀਡਰ ਚਲਾਉਣਾ ਸੀ, ਫਾਲਟੀ ਫੀਡਰ ਸੀਗਾ। ਉਹ ਜਦੋਂ ਅੰਦਰੋਂ ਸਮਾਨ ਲੈਣ ਵਾਸਤੇ ਉਹਨਾਂ ਨੇ ਲੋਕ ਖੋਲ੍ਹਿਆ ਅਤੇ ਅੰਦਰ ਜਦੋਂ ਸਾਹਮਣੇ ਦੇਖਿਆ ਤਾਂ ਉਹ ਲੋਕ ਟੁੱਟਿਆ ਸੀ। ਉਹਨਾਂ ਨੇ ਫਿਰ ਸਾਰੇ ਇੱਥੇ ਦੇਖਿਆ ਅਤੇ ਮੈਨੂੰ ਫੋਨ ਕੀਤਾ, ਕਾਲ ਕੀਤੀ ਵੀ ਇੱਥੇ ਆਪਣੇ ਸਾਰੇ ਜਿੰਦਰੇ ਵਗੈਰਾ ਟੁੱਟੇ ਪਏ ਆ, ਸਮਾਨ ਖਿਲਰਿਆ ਪਿਆ ਵਾ, ਵੀ ਲੱਗਦਾ ਵੀ ਇੱਥੋਂ ਸਮਾਨ ਚੱਕਿਆ ਗਿਆ, ਕਾਫੀ ਭੰਨ ਤੋੜ ਹੋਈ।
ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਗਈ ਤੁਹਾਡੇ ਕੋਲੋਂ?
ਅਸੀਂ ਫਿਰ ਮੈਂ ਇੱਥੇ ਆਏ ਅਸੀਂ, ਇਹ ਸਾਡੇ SDO ਸਾਹਿਬ ਐਡੀਸ਼ਨਲ SDO ਆ, ਅਤੇ ਇੱਥੇ ਆ ਕੇ ਫਿਰ ਅਸੀਂ ਆਪਦੀ ਦੇਖਿਆ ਵੀ ਕੀ ਕੁਛ ਚੋਰੀ ਹੋਇਆ।
ਪ੍ਰਿੰਟਰ ਵਗੈਰਾ, ਕੰਪਿਊਟਰ ਭੰਨ ਤੋੜ ਕਾਫੀ ਹੋਈ ਆ, ਸਿਲੰਡਰ ਵਗੈਰਾ ਲੈ ਗਏ ਆ ਅਤੇ ਉਹ ਫਿਰ ਅਸੀਂ ਸੂਚਿਤ ਕੀਤਾ ਪੁਲਿਸ ਨੂੰ।
ਪੁਲਿਸ ਮੌਕਾ ਦੇਖਣ ਆਈ?
ਮੌਕਾ ਦੇਖ ਗਏ ਆ, ਉਹ ਕਹਿੰਦੇ ਵੀ ਤੁਸੀਂ ਸਮਾਨ ਆਪਦਾ ਲਿਸਟ ਵਗੈਰਾ ਬਣਾ ਕੇ ਸਾਨੂੰ ਦਿਓ ਵੀ ਅਸੀਂ ਕਾਰਵਾਈ ਕਰਾਂਗੇ। ਉਹਨਾਂ ਨੂੰ ਲਿਖਤੀ ਵੀ ਦਿੱਤਾ ਵਾ।
ਇਹ ਪਹਿਲਾਂ ਵੀ ਇੱਥੇ ਚੋਰੀ ਹੋ ਚੁੱਕੀ ਹੈ ਜੀ?
ਪਹਿਲਾਂ ਵੀ ਚੋਰੀ ਹੋ ਚੁੱਕੀ ਹੈ ਜੀ, ਦੋ ਵਾਰ ਲਗਭਗ ਪਹਿਲਾਂ ਚੋਰੀ ਹੋ ਚੁੱਕੀ ਹੈ।
ਤੇ ਕੋਈ ਕਾਰਵਾਈ ਕੀਤੀ ਸੀ ਪੁਲਿਸ ਨੇ ਉਦੋਂ?
ਕਾਰਵਾਈ ਲਿਖਤੀ ਅਸੀਂ ਦਿੱਤਾ ਸੀਗਾ, ਪਰ ਹਾਲੇ ਤੱਕ ਰਿਜ਼ਲਟ ਕੋਈ ਨਹੀਂ ਨਿਕਲਿਆ, ਉਹਦਾ ਆਊਟਪੁੱਟ ਕੋਈ ਨਹੀਂ।
ਕੀ ਮੰਗ ਕੀ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਆ ਜੀ ਵੀ ਸਾਡਾ ਸਮਾਨ ਆ ਜਿਹੜਾ ਚੋਰੀ ਹੋਇਆ, ਚੋਰ ਪਕੜੇ ਜਾਣ। ਚੋਰੀਆਂ ਹੋਰ ਵੀ ਬਥੇਰੀਆਂ ਹੋਈ ਜਾਂਦੀਆਂ, ਵੀ ਬਾਰ-ਬਾਰ ਸਮਾਨ ਲਿਆਉਣਾ ਅਸੀਂ ਪੱਲਿਓਂ ਹੀ ਖਰਚ ਕਰਦੇ ਹਾਂ ਅਤੇ ਔਖਾ ਵਾ।
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਜਗਦੀਪ ਸਿੰਘ ਜੀ, ਬਿਜਲੀ ਘਰ ਦੇ ਵਿੱਚ ਚੋਰੀ ਹੋਈ ਹੈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ? ਤੁਸੀਂ ਕਦੋਂ ਆਏ ਸੀ?
ਮੈਂ ਤਕਰੀਬਨ 10, 10:15 ਦਾ ਟਾਈਮ ਹੋਊਗਾ ਜੀ। ਸਾਡੇ ਇੱਥੇ ਫੀਡਰ ਚੱਲਦੇ ਦੋ, ਇੱਕ ਡਾਲੇ ਤੋਂ ਨੱਥੂ ਵਾਲਾ ਫੀਡਰ ਚੱਲਦਾ, ਇੱਕ ਅਜੀਤਵਾਲ ਤੋਂ ਚੱਲਦਾ ਆਪਣਾ ਕਪੂਰੇ ਫੀਡਰ ਜੀ। ਇਹ ਫੀਡਰ ਫਾਲਟੀ ਹੋਣ ਕਾਰਨ ਇਹ ਮੁਲਾਜ਼ਮ ਸਾਥੀਆਂ ਦੇ ਨਾਲ ਇੱਥੇ ਆਇਆ ਸੀ ਮੈਂ ਦਫ਼ਤਰ ਦੇ ਵਿੱਚ, ਕੋਈ ਸਮਾਨ ਲੈ ਕੇ ਜਾਣਾ ਸੀ ਦਫ਼ਤਰ ਦੇ ਵਿੱਚੋਂ। ਵੈਸੇ ਅੱਜ ਐਤਵਾਰ ਦਾ ਕਰਕੇ ਛੁੱਟੀ ਸੀਗੀ। ਫਿਰ ਸਾਨੂੰ ਸਮਾਨ ਦੀ ਲੋੜ ਕਾਰਨ ਅਸੀਂ ਬਾਹਰੋਂ ਆ ਕੇ ਜਦੋਂ ਖੋਲ੍ਹਿਆ ਦਰਵਾਜ਼ਾ, ਮੇਨ ਗੇਟ, ਅਤੇ ਅੰਦਰ ਦਫ਼ਤਰ ਵੱਲ ਆਏ ਤਾਂ ਅੱਗੇ ਸਾਰੇ ਜਿੰਦੇ ਟੁੱਟੇ ਹੋਏ ਸੀਗੇ। ਇਹ ਲੋਕ ਸਾਰੇ ਕਮਰਿਆਂ ਦੇ ਟੁੱਟੇ ਹੋਏ ਸੀ। ਅਸੀਂ ਅੱਗੇ ਆਉਣ ਤੋਂ ਪਹਿਲਾਂ ਰੁਕ ਗਏ ਥੋੜ੍ਹਾ ਜਿਹਾ। ਅਸੀਂ ਆਖਿਆ ਚਲੋ ਪਹਿਲਾਂ ਕਿਸੇ ਮੋਹਤਬਾਰ ਬੰਦੇ ਨੂੰ ਦੱਸਿਆ ਜਾਵੇ। ਅਸੀਂ ਪਿੰਡ ਦੇ ਇਹ ਬਾਈ ਜੀ ਨੂੰ ਭੇਜਿਆ, ਇਹ ਪਿੰਡ ਦੇ ਸਰਪੰਚ ਸਾਹਿਬ ਕੋਲ ਗਏ, ਉਹਨਾਂ ਨੂੰ ਇਤਲਾਹ ਦਿੱਤੀ। ਮੈਂ SDO sir ਨੂੰ, ਸਾਡੇ ਸਰ ਨੂੰ ਫੋਨ ਕੀਤਾ ਅਤੇ ਇੰਚਾਰਜ ਜਿਹੜੇ ਸਾਡੇ ਦਫ਼ਤਰ ਦੇ ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੂੰ ਬੁਲਾਇਆ। ਸਭ ਨੂੰ ਫੋਨ ਵਗੈਰਾ ਕਰਕੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਅੱਗੇ ਸੱਦ ਕੇ ਮਤਲਬ ਮੌਕਾ ਦਿਖਾਇਆ ਸਾਰਾ ਕੁਛ, ਅਤੇ ਸਰਪੰਚ ਸਾਹਿਬ ਗਏ, ਉਹਨਾਂ ਨੇ ਨਾਲ ਜਾ ਕੇ ਰਿਪੋਰਟ ਵਗੈਰਾ ਕਰਵਾਈ, ਥਾਣੇ ਦੇ ਵਿੱਚ ਗਏ ਅਤੇ ਬਸ ਇੱਦਾਂ ਹੀ ਸੀ ਜੀ।
ਤੇ ਕਿੰਨਾ ਕੁ ਸਮਾਨ ਚੋਰੀ ਹੋਇਆ? ਪਹਿਲਾਂ ਵੀ ਚੋਰੀ ਹੋ ਚੁੱਕੀ ਹੈ ਕਦੀ?
ਸਮਾਨ ਹਾਂ, ਦੋ ਤਿੰਨ ਵਾਰੀ ਪਹਿਲਾਂ ਚੋਰੀ ਹੋ ਗਈ ਜੀ ਇੱਥੇ, ਇਹ ਤੀਜਾ ਚਾਂਸ ਆ ਜੀ ਹੁਣ। ਪਹਿਲਾਂ ਵੀ ਦੋ ਵਾਰੀ ਚੋਰੀ ਹੋ ਗਈ ਇੱਥੇ।
ਤੇ ਕੀ ਕੀ ਲੈ ਕੇ ਕੀ ਗਏ ਆ?
ਸਮਾਨ ਕੁਛ ਜ਼ਿਆਦਾ ਤਾਂ ਹਾਲੇ ਤੱਕ ਸਾਡੇ ਤੋਂ ਹੋਇਆ ਨਹੀਂ ਗਾ, ਦੇਖਿਆ ਨਹੀਂ ਗਾ, ਪਰ ਜਿਹੜਾ ਮੋਟਾ ਮੋਟਾ ਦੇਖਿਆ ਉਹਦੇ ਵਿੱਚ ਦੋ ਤਾਂ ਇਨਵੇਟਰ ਬੈਟਰੀ, ਇੱਕ ਸਿਲੰਡਰ ਵਾਲੀ ਢੋਲੀ ਮੰਨ ਲਓ, ਅਤੇ ਕੰਪਿਊਟਰ ਹੈਗਾ ਅਤੇ ਪ੍ਰਿੰਟਰ ਗਾਇਬ ਹੈ, ਅਤੇ ਆਪਣੇ ਜਿਹੜੇ ਜੇਈ ਦਾ ਬਾਕੀ ਸਮਾਨ ਹੁੰਦਾ, ਕੋਪਰ ਵਾਲੀਆਂ ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਫੀਮੇਲ ਵਗੈਰਾ ਸਾਡੇ, ਉਹ ਚੀਜ਼ਾਂ ਹੈ ਨਹੀਂ ਬਿਲਕੁਲ, ਉਹ ਗਾਇਬ ਹੈ ਜ਼ਿਆਦਾ, ਕੋਪਰ ਜ਼ਿਆਦਾ ਚੱਕਿਆ ਗਿਆ ਜੀ।
ਬਾਈ ਜੀ,
ਇਹ ਕਿੱਥੋਂ ਦੀ ਐਂਟਰ ਹੋਏ ਸੀਗੇ, ਕਿਵੇਂ ਹੋਏ ਐਂਟਰ?
ਇਹ ਨਾ ਇੱਥੇ ਦੀਵਾਰ ਦੇ ਉੱਤੇ, ਚਾਰ ਦੀਵਾਰੀ ਦੇ ਉੱਤੇ ਨਾ ਇੱਕ ਅਸੀਂ ਤਾਰ ਲਾਈ ਹੋਈ ਹੈ ਵਾੜ 'ਤੇ ਲੋਹੇ ਦੀ ਆਪਣੀ ਕੰਡਿਆਂ ਵਾਲੀ, ਉਹ ਤਾਰ ਨੂੰ ਕੱਟ ਕੇ ਅੰਦਰ ਐਂਟਰ ਹੋਏ ਆ ਇਹ। ਉੱਪਰੋਂ ਬਾਹਰੋਂ ਤਾਂ ਆਪਣੇ ਚੜ੍ਹ ਗਏ ਹੋਣਗੇ ਅੰਦਰ। ਇਹਨਾਂ ਸਾਡੀ ਮਹਿਕਮੇ ਦੀ ਪੌੜੀ ਪਈ ਹੋਈ ਸੀਗੀ, ਉਹ ਲਾ ਕੇ ਇਹਨਾਂ ਨੇ ਬਾਹਰ ਉਹਦੀ ਮਦਦ ਨਾਲ ਬਾਹਰ ਨਿਕਲੇ ਇੱਥੋਂ, ਉਹਦੇ ਨਾਲ ਹੀ ਸਮਾਨ ਕੱਢਿਆ ਇਹਨਾਂ ਨੇ ਪੌੜੀ ਨਾਲ ਹੀ।
ਤੇ ਬਾਰੀਆਂ ਦੇ ਸਰੀਏ ਸੁਰੀਏ ਵੀ ਮੋੜੇ ਗਏ ਅੰਦਰ?
ਹਾਂ, ਅੰਦਰ ਵੜ ਕੇ ਇਹਨਾਂ ਨੇ ਜਿੰਨੇ ਲੋਕ ਟੁੱਟੇ ਉਹ ਤੋੜੀ ਗਏ ਕਮਰਿਆਂ ਦੇ ਲੋਕ। ਜਿਹੜਾ ਕਿਸੇ ਕਮਰੇ ਦਾ ਲੋਕ ਨਹੀਂ ਟੁੱਟਿਆ, ਉਹਦੀਆਂ ਬਾਰੀਆਂ ਦੇ ਸਰਗੇ ਤੋੜ ਤੋੜ ਕੇ ਉਹਦੇ ਵਿੱਚ ਐਂਟਰ ਹੋਏ ਕਮਰੇ ਦੇ ਵਿੱਚ, ਇਸ ਤਰ੍ਹਾਂ ਐਂਟਰ ਕੀਤੇ ਨੇ।
ਕੋਈ ਪੁਲਿਸ ਨੂੰ ਕਾਰਵਾਈ ਕਰਨ ਲਈ ਕੀਤਾ ਕਿ ਕੋਈ ਦਰਖਾਸਤ ਦਿੱਤੀ ਆ?
ਹਾਂ, ਦਰਖਾਸਤ ਦੇਣ ਗਏ ਹੋਏ ਆ ਜੀ, ਆਪਣੇ ਸਰਪੰਚ ਸਾਹਿਬ ਗਏ ਆ ਜੀ, ਦਰਖਾਸਤ ਦੇ ਤੀ SDO ਸਾਹਿਬ ਨੇ ਸਾਡੇ ਸਾਰਿਆਂ ਨੇ ਇਤਲਾਹ ਕਰ ਲਈ, ਸਾਰਿਆਂ ਨੂੰ ਇਤਲਾਹ ਕਰ ਦਿੱਤੀ ਗਈ ਆ।
ਤੇ ਬਾਕੀ ਦੇਖੋ, ਹੁਣ ਮੌਕਾ ਦੇਖਣ ਆ ਰਹੇ ਆ ਪੁਲਿਸ, ਉਹ ਪਤਾ ਲੱਗੂਗਾ ਬਾਕੀ ਕੀ ਕੁਛ ਕਰਦੇ ਅੱਗੇ।
ਜਾਣਕਾਰੀ, ਪਿੰਡ ਦੇ ਵਿੱਚ ਇੱਕ ਚੋਰੀ ਹੋਈ ਹੈ ਬਿਜਲੀ ਘਰ ਦੇ ਵਿੱਚ।
ਅੱਜ ਪਿੰਡ ਨੱਥੂ ਵਾਲੇ ਦੇ ਬਿਜਲੀ ਗ੍ਰਿਡ 'ਚ, ਬਿਜਲੀ ਘਰ 'ਚ ਕੁਛ ਅਣਪਛਾਤੇ ਬੰਦਿਆਂ ਨੇ ਬਿਜਲੀ ਬੋਰਡ ਦਾ ਕੀਮਤੀ ਸਮਾਨ ਜਿਵੇਂ ਸਿਲੰਡਰ, ਇਨਵੇਟਰ, ਬੈਂਟਰਾ, ਕੰਪਿਊਟਰ, ਇਹ ਇਹਨਾਂ ਨੇ ਦੱਸਿਆ ਵੀ ਇਹ ਚੋਰੀ ਹੋ ਗਿਆ, ਜਿਹਦੇ ਬਾਰੇ ਤਫਤੀਸ਼ ਕਰਦੇ ਹਾਂ। ਅਣਪਛਾਤੇ ਵਿਅਕਤੀਆਂ ਨੂੰ ਵੱਧ ਤੋਂ ਵੱਧ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਕਰਾਂਗੇ।
ਇਹ ਕਿੰਨਾ ਕੁ ਸਮਾਨ ਚੋਰੀ ਹੋਇਆ? ਕਾਪਰ ਕੁੱਪਰ ਬਹੁਤ ਜ਼ਿਆਦਾ ਕਹਿੰਦੇ ਆ।
ਇਹਨਾਂ ਦੇ ਕਹਿਣ ਮੁਤਾਬਕ ਤਾਂ ਹਾਲੇ ਤਾਂ ਜੀ ਇਨਵੇਟਰ, ਕੰਪਿਊਟਰ ਤੇ ਸਿਲੰਡਰ ਤੇ ਪ੍ਰਿੰਟ, ਇਹ ਤਿੰਨ ਚੀਜ਼ਾਂ ਚਾਰ ਚੋਰੀ ਹੋਈਆਂ। ਬਾਕੀ ਹਾਲੇ ਪੜਤਾਲ ਕਰਦੇ, ਜੇ ਕੋਈ ਹੋਰ ਹੋਈ ਉਹ ਵੀ ਉਹਨਾਂ ਤੋਂ ਮੈਂਸ਼ਨ ਕਰਾਵਾਂਗੇ ਦਰਖਾਸਤ 'ਚ।